ਨਹੀਂ ਵਿਕਿਆ ਮਾਇਆ ਦੇ ਲਾਲਚਾਂ ਵਿੱਚ, ਹੁਕਮ ਗੁਰੂ ਦਾ ਗੱਜ ਵਜਾਇਆ ਜਿਹਨੇ। ਪਖੰਡੀ ਬੂਬਨੇ ਸਾਧ ਨੂੰ ਰਾਸ਼ਨ ਪਾਣੀ ਦੇ ਕੇ ਵਿੱਚ ਜੇਲ੍ਹ ਦੇ ਬੰਦ ਕਰਵਾਇਆ ਜਿਹਨੇ। ਸਾਥ ਦਈਏ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ, ਪਖੰਡੀ ਭੇਖੀਆਂ ਨਾਲ ਮੱਥਾ ਲਾਇਆ ਜਿਹਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਬਹੁਤ ਸੋਹਣਾ ਉਹਨਾਂ ਨੇ ਕਾਰਜ ਕੀਤਾ ਤੇ ਗੁਰੂ ਪਿਆਰ ਵਾਲਿਓ, ਅਪੀਲ ਹੈ ਸਮੁੱਚੇ ਪੰਜਾਬੀਆਂ ਨੂੰ ਵੀ ਜਾ ਕੇ ਵੀਰ ਦਾ ਸਾਥ ਦਈਏ, ਗੱਜ ਵੱਜ ਕੇ ਉਹਨਾਂ ਦੀ ਸਪੋਰਟ ਕਰੀਏ, ਕਿਉਂਕਿ ਇਹੋ ਜਿਹੇ ਕਾਰਜ ਕਰਨ ਵਾਲੇ ਨੌਜਵਾਨ ਸਾਬਤ ਸੂਰਤ ਬਾਣੀ ਬਾਣੇ ਦੇ ਧਾਰਨੀ ਕੌਮ ਕੋਲ ਬਹੁਤ ਘੱਟ ਹੈ। ਆਗੂਆਂ ਦੀ ਬਹੁਤ ਭਰਮਾਰ ਹੈ, ਪਰ ਜਿਹੜੇ ਕੰਮ ਆਗੂਆਂ ਨੂੰ ਕਰਨੇ ਚਾਹੀਦੇ ਸਨ, ਉਹ ਕੰਮ ਇਸ ਵੀਰ ਨੇ ਕੀਤੇ ਆ। ਉਸ ਦੀ ਸਿਫਤ ਦੇ ਵਿੱਚ, ਭਾਈ ਅੰਮ੍ਰਿਤਪਾਲ ਮਹਿਰੋਂ ਦੀ ਸਿਫਤ ਦੇ ਵਿੱਚ ਚੰਦ ਸਤਰਾਂ ਲਿਖੀਆਂ ਨੇ, ਸੰਗਤ ਜੀ ਸਾਂਝ ਪਾਉਣ ਲੱਗੇ ਆ, ਪ੍ਰਵਾਨ ਕਰਿਓ। ਬਲੈਕਮੇਲ ਬੇਵਸ ਲਾਚਾਰ ਕੁੜੀਆਂ ਨੂੰ ਨਰਕ ਵਿੱਚੋਂ ਆਜ਼ਾਦ ਕਰਵਾਇਆ ਜਿਹਨੇ। ਨਹੀਂ ਵਿਕਿਆ ਮਾਇਆ ਦੇ ਲਾਲਚਾਂ ਵਿੱਚ, ਹੁਕਮ ਗੁਰੂ ਦਾ ਗੱਜ ਵਜਾਇਆ ਜਿਹਨੇ। ਪਖੰਡੀ ਬੂਬਨੇ ਸਾਧ ਨੂੰ ਰਾਸ਼ਨ ਪਾਣੀ ਦੇ ਕੇ ਵਿੱਚ ਜੇਲ੍ਹ ਦੇ ਬੰਦ ਕਰਵਾਇਆ ਜਿਹਨੇ। ਸਾਥ ਦਈਏ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ, ਪਖੰਡੀ ਭੇਖੀਆਂ ਨਾਲ ਮੱਥਾ ਲਾਇਆ ਜਿਹਨੇ। ਸਰਕਾਰੀ ਤੰਤਰ ਹੋਇਆ ਸਰਗਰਮ ਫਿਰਦਾ, ਉਹ ਕੋਈ ਨਵਾਂ ਹੀ ਚੰਦ ਚੜ੍ਹਵਾ ਲਿਓ ਨਾ। ਇੱਕ ਅੰਮ੍ਰਿਤਪਾਲ ਡਿਬਰੂਗੜ੍ਹ ਕੈਦ ਕੀਤਾ, ਦੂਜੇ ਤਾਈਂ ਵੀ ਕੈਦ ਕਰਵਾ ਲਿਓ ਨਾ। ਸਾਥ ਦਈਏ ਮਹਿਰੋਂ ਦਾ ਗੱਜ ਵੱਜ ਕੇ, ਸਮਾਂ ਸਾਂਭ ਲਓ ਕਿਤੇ ਗਵਾ ਲਿਓ ਨਾ। ਇਤਿਹਾਸ ਮਾਰੂਗਾ ਮਿਹਣੇ, ਨਹੀਂਓ ਜਰੇ ਜਾਣੇ, ਦਾਗ ਮੱਥੇ ਤੇ ਐਵੇਂ ਲਗਵਾ ਲਿਓ ਨਾ। ਆਗੂ ਬਣੀ ਫਿਰਦੇ ਸਾਡੀ ਕੌਮ ਦੇ ਜੋ, ਜਦੋਂ ਲੋੜ ਪੈਂਦੀ ਕਿਉਂ ਕੋਈ ਬੋਲਦਾ ਨਹੀਂ? ਗੁਰੂ ਸਾਹਿਬ ਦੀ ਹੁੰਦੀ ਵੇਖ ਬੇਅਦਬੀ, ਖੂਨ ਆਗੂਆਂ ਦਾ ਕਾਹਤੋਂ ਖੌਲਦਾ ਨਹੀਂ? ਨਰੈਣੂ ਮਹੰਤ ਜਿਹੀ ਕਰਤੂਤ ਇਸ ਸਾਧ ਕੀਤੀ, ਅੱਖੀਂ ਵੇਖ ਕੇ ਕਾਹਤੋਂ ਦਿਲ ਹੌਲਦਾ ਨਹੀਂ? ਉਹਨੂੰ ਰਗੜ ਕੇ ਦੱਸੋ ਕੀ ਫੋੜੇ ਉੱਤੇ ਲਾਉਣਾ, ਲੋੜ ਪੈਣ ਤੇ ਆਗੂ ਜਿਹੜਾ ਬੋਲਦਾ ਨਹੀਂ। ਉਹ ਕਲਗੀਧਰ ਪਾਤਸ਼ਾਹ ਦੀ ਮਿਹਰ ਹੋਈ, ਤਾਈਓ ਅੰਮ੍ਰਿਤਪਾਲ ਸਿੰਘ ਮਹਿਰੋਂ ਦੀਆਂ ਸਿਫਤਾਂ ਹੁੰਦੀਆਂ। ਉਹ ਕਲਗੀਧਰ ਪਾਤਸ਼ਾਹ ਦੀ ਮਿਹਰ ਹੋਈ, ਅੜ ਗਿਆ ਵਾਂਗ ਚਟਾਨ ਦੇ ਅੰਮ੍ਰਿਤਪਾਲ ਮਹਿਰੋਂ। ਮੁਖੀ ਬੜੇ ਨੇ ਫਿਰਦੇ ਸਾਡੀ ਕੌਮ ਦੇ ਅੱਜ, ਸਭ ਤੋਂ ਵੱਡੀ ਘਾਲਣਾ ਗਿਆ ਘਾਲ ਮਹਿਰੋਂ। ਦਾਬ ਮੰਨਦਾ ਨਹੀਂ ਕਿਸੇ ਦੇ ਦਾਬਿਆਂ ਦੀ, ਉਹ ਦਾਬ ਮੰਨਦਾ ਨਹੀਂ ਕਿਸੇ ਦੇ ਦਾਬਿਆਂ ਦੀ, ਦਿੰਦਾ ਠੋਕ ਠੋਕ ਜਵਾਬ ਸਰਦਾਰ ਮਹਿਰੋਂ। ਉਹ ਗਰਜਾ ਸਿੰਘ, ਕੌਮ ਦੀ ਚੜ੍ਹਦੀ ਕਲਾ ਹੋ ਜੂ, ਗਰਜਾ ਸਿਆਂ ਕੌਮ ਦੀ ਚੜ੍ਹਦੀ ਕਲਾ ਹੋ ਜੇ, ਤੇਰੇ ਜਿਹੇ ਹੋਣ ਜੇ ਸਾਡੇ ਜਥੇਦਾਰ ਮਹਿਰੋਂ, ਤੇਰੇ ਜਿਹੇ ਜੇ ਹੋਣ ਸਾਡੇ ਜਥੇਦਾਰ ਮਹਿਰੋਂ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ, ਵੀਰ ਦਾ ਵੱਧ ਚੜ੍ਹ ਕੇ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।